ਪੰਦਰਾਂ ਕਿੱਲੇ ਮੱਚ ਚੁੱਕੇ ਨੇ ਤੇ ਉਹਨਾਂ ਦੇ ਵਿੱਚੋਂ ਆ ਇੱਕ ਦੱਗੀ ਜਿਹੜੀ ਤੁਸੀਂ ਖੜੀ ਦੇਖ ਸਕਦੇ ਹੋ। ਹੁਣ ਉਹ ਕਿਸਾਨ ਦੇ ਦਿਲ ਤੇ ਕੀ ਬੀਤਦੀ ਹੋਊ ਵੀ ਆ ਇੱਕ ਦੱਗੀ ਦਾ ਕੀ ਕਰੂਗਾ। ਪੰਦਰਾਂ ਕਿੱਲੇ ਮੱਚ ਕੇ ਤੁਹਾਡੀਆਂ ਅੱਖਾਂ ਸਾਹਮਣੇ।
ਹਾਂਜੀ ਹਾਂਜੀ, ਆ ਤੁਹਾਡੇ ਸਾਹਮਣੇ।
ਬਾਪੂ, ਫਿਰ ਦਿਲ ਤੇ ਕੀ ਬੀਤਦੀ ਹੋਣੀ? ਇਹਦਾ ਪੁੱਤਾਂ ਵਾਂਗੂ ਪਾਲੀ ਫਸਲ ਆ।
ਉਹ ਤਾਂ ਪਤਾ ਹੀ ਹੋਣਾ ਕਿ ਪਰਸੋਂ ਦੇ ਖੇਤ ਹੀ ਨਹੀਂ ਆਏ।
ਅੱਛਾ, ਦਿਲ ਨਹੀਂ ਕਰਦਾ ਖੇਤ ਆਉਣ ਨੂੰ।
ਪੰਦਰਾਂ ਕਿੱਲੇ ਮੱਚੇ ਜੀ, ਨੌ ਦਾ ਠੇਕੇ ਤੇ ਸੀਗਾ, ਅੱਸੀ ਹਜ਼ਾਰ ਠੇਕਾ। ਇਹ
ਅੱਛਾ,
ਕਈ ਪੁੱਤ ਹੋਇਆ ਕਿ ਮਤਲਬ ਫਸਲ ਇਹ ਵੀ ਪੁੱਤ ਹੀ ਹੁੰਦਾ ਜੀ ਇੱਕ ਤਰ੍ਹਾਂ ਦਾ।
ਸਾਡਾ ਜਿਹੜਾ ਪੰਜਾਬ ਆ ਇਹ ਖੇਤੀ ਪ੍ਰਧਾਨ ਸੂਬਾ। ਆਪਾਂ ਹਰ ਸਾਲ ਖਬਰਾਂ ਸੁਣਦੇ ਆ ਕਣਕ ਨੂੰ ਅੱਗ ਲੱਗਣ ਦੀਆਂ, ਹਰ ਸਾਲ ਖਬਰਾਂ। ਕਿੰਨੇ ਟਾਈਮ ਤੋਂ ਇਹ ਗੱਲਾਂ ਚੱਲ ਰਹੀਆਂ ਨੇ, ਹਲੇ ਤੱਕ ਕਣਕ ਨੂੰ ਅੱਗ ਲੱਗਣ ਤੋਂ ਬਚਾਉਣ ਦਾ ਕੋਈ ਠੋਸ ਪ੍ਰਬੰਧ ਹੀ ਨਹੀਂ ਹੋ ਸਕਿਆ। ਫਾਇਰ ਬ੍ਰਿਗੇਡ ਵਾਲੇ ਆਏ?
ਜਦੋਂ ਅੱਗ ਜਦੋਂ ਅੱਗ ਬੁਝ ਗਈ ਉਦੋਂ ਆਏ।
ਅੱਗ ਬੁਝਾਤੀ ਜੀ ਉਦੋਂ ਆਏ ਜੀ, ਉਦੋਂ ਆਏ ਜੀ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਲਗਾਤਾਰ ਕਣਕ ਨੂੰ ਅੱਗ ਲੱਗਣ ਦੀਆਂ ਖਬਰਾਂ ਆ ਰਹੀਆਂ ਨੇ। ਲਗਾਤਾਰ ਤੁਸੀਂ ਉਹ ਵੀਡੀਓ ਵਾਇਰਲ ਹੁੰਦੀਆਂ ਦੇਖੀਆਂ ਨੇ ਤੇ ਬਹੁਤ ਸਾਰੀਆਂ ਵੀਡੀਓ ਸਾਨੂੰ ਰਵਾ ਦਿੰਦੀਆਂ ਨੇ ਕਿ ਇੰਨੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਜਮਾ ਵੱਢਣ ਤੇ ਆਈ ਤਾਂ ਉਦੋਂ ਉਹ ਸੜ ਕੇ ਸਵਾਹ ਹੋ ਜਾਵੇ। ਤੁਸੀਂ ਆ ਦੇਖ ਸਕਦੇ ਹੋ ਕਿ ਜਿਹੜੇ ਪੈਰਾਂ ਦੇ ਵਿੱਚ ਕਣਕ ਦੇ ਦਾਣੇ ਆ ਜਿਹੜੇ ਐਨ ਬਿਲਕੁਲ ਸੜ ਕੇ ਸਵਾਹ ਹੋ ਚੁੱਕੇ ਨੇ, ਬਿਲਕੁਲ ਭੁੱਜ ਚੁੱਕੇ ਨੇ। ਆਹ ਤੁਸੀਂ ਦੇਖ ਸਕਦੇ ਹੋ ਮਿੱਟੀ ਵੀ ਆ ਜਿਹੜੀ ਉਹ ਵੀ ਐਨ ਪੂਰੀ ਤਰ੍ਹਾਂ ਮੱਚ ਚੁੱਕੀ ਆ ਤੇ ਇਹ ਉਦੋਂ ਹੋਇਆ ਜਦੋਂ ਕਣਕ ਬਿਲਕੁਲ ਵੱਢਣ ਵਾਲੀ ਸੀ। ਇਹ ਖਬਰ ਆ ਮੋਗਾ ਜ਼ਿਲ੍ਹਾ ਦੇ ਪਿੰਡ ਮਾੜੀ ਮੁਸਤਫਾ ਦੀ। ਬਾਪੂ ਜੀ, ਇਹ ਜਿਹੜੀ ਕਣਕ ਮੱਚੀ ਆ ਤੁਹਾਡੀ, ਇਹ ਘਟਨਾ ਵਾਪਰੀ ਕਿਵੇਂ ਆ?
ਹਾਂਜੀ, ਅੱਗ ਲੱਗੀ ਹੈ ਜੀ, ਉਹ ਉੱਥੇ ਮਸ਼ੀਨ ਫੜਦੀ ਗਈ, ਇੱਕ ਟਰੈਕਟਰ ਸੀਗਾ, ਉਹ ਪਤਾ ਨਹੀਂ ਚਿੰਗਾਰਾ ਟਰੈਕਟਰ ਚੋਂ ਨਿਕਲਿਆ, ਪਤਾ ਨਹੀਂ ਮਸ਼ੀਨ ਚੋਂ ਨਿਕਲਿਆ।
ਹਾਂ ਹੂੰ ਹਾਂ
ਤੇ ਦੇਖੋ ਵੇਖ ਤੇ ਇੱਕ ਹਵਾ ਤੇਜ਼ ਸੀਗੀ, ਇਹ ਤਾਂ ਜਾਣੀ ਕਿ ਵੀ ਲੋਕਾਂ ਨੇ ਬਹੁਤ ਹਿੰਮਤ ਕਰਕੇ ਅੱਗ ਅੱਗ ਤੇ ਕਾਬੂ ਪਾਇਆ, ਤੇ ਨਹੀਂ ਤਾਂ ਪਤਾ ਨਹੀਂ ਕਿੰਨਾ ਨੁਕਸਾਨ ਹੋ ਜਾਣਾ।
ਹਾਂ ਹਾਂ ਹਾਂ। ਇਹ ਜਦੋਂ ਘਟਨਾ ਵਾਪਰੀ ਆ ਤੁਸੀਂ ਖੇਤ ਹੀ ਸੀਗੇ, ਫਿਰ ਤੁਹਾਡੇ ਸਾਹਮਣੇ ਹੋਇਆ?
ਮੈਂ ਉੱਥੇ ਪਿੰਡ 'ਚ ਸੀਗਾ ਜੀ, ਮੰਡੀ ਮੈਂ ਕਹਿਣ ਲੱਗਾ, ਮੰਡੀ 'ਚ ਗਿਆ ਸੀਗਾ ਵੀ ਸੋਮਵਾਰ ਨੂੰ ਆਪਾਂ ਕਣਕ ਵੱਢਣੀ ਹੈ।
ਅੱਛਾ, ਹਾਂ, ਅੱਛਾ, ਓਹੋ।
ਉੱਥੇ ਮੈਂ ਅਜੇ ਖੜਾ ਵੀ ਨਹੀਂ ਸੀਗਾ ਤੇ ਜਦੋਂ ਨੂੰ ਫੋਨ ਜਾ ਵੜਿਆ।
ਬਾਪੂ ਜੀ ਪਿੰਡ ਦੇ ਵਿੱਚ ਇਹ ਕਹਿਣ ਗਏ ਸੀਗੇ ਕਿ ਕਣਕ ਵੱਢਣੀ ਆ, ਪਰ ਉਧਰ ਵੱਢਣ ਗਏ ਗਏ।
ਉਹ ਸ਼ਨੀਵਾਰ ਸ਼ਨੀਵਾਰ ਸੀਗਾ, ਮੈਂ ਵੀ ਸੋਮਵਾਰ ਨੂੰ ਅੱਜ ਵੀ ਕਣਕ ਪਰਸੋਂ ਵੱਢਾਂਗੇ।
ਹਾਂ ਹਾਂ ਹਾਂ
ਤੇ ਉਹ ਉਹ ਹਜੇ ਉਹਨਾਂ ਨਾਲ ਤਾਂ ਗੱਲ ਹੋਈ ਨਹੀਂ, ਖੜਾ ਹੀ ਸੀਗਾ ਜੀ।
ਹਾਂ, ਉਦੋਂ ਪਤਾ ਲੱਗ ਗਿਆ ਵੀ ਆਹ ਖਬਰ ਅੱਜ ਆ।
ਆ ਇੱਥੋਂ ਫੋਨ ਜਾ ਵੜਿਆ ਆਪਣੇ ਸੀਰੀ ਦਾ।
ਬਾਪੂ, ਫਿਰ ਦਿਲ ਤੇ ਕੀ ਬੀਤਦੀ ਹੋਣੀ? ਇਹ ਤਾਂ ਪੁੱਤਾਂ ਵਾਂਗੂ ਪਾਲੀ ਫਸਲ ਆ।
ਉਹ ਤਾਂ ਪਤਾ ਹੀ ਹੋਣਾ ਕਿ ਪਰਸੋਂ ਦੇ ਖੇਤ ਹੀ ਨਹੀਂ ਆਏ।
ਅੱਛਾ, ਦਿਲ ਨਹੀਂ ਕਰਦਾ ਖੇਤ ਆਉਣ ਨੂੰ।
ਕਿੰਨਾ ਕੁ ਖਰਚਾ ਆ ਜਾਂਦਾ ਹੈ ਇੱਕ ਕਿੱਲੇ ਦੇ ਹਿਸਾਬ ਨਾਲ ਆਪਾਂ ਦੇਖੀਏ ਜੇ?
ਉਹ ਤਾਂ ਤੁਹਾਨੂੰ ਪਤਾ ਵੀ ਪੰਦਰਾਂ ਕਿੱਲੇ ਮੱਚੇ ਸੀ, ਨੌ ਦਾ ਠੇਕੇ ਤੇ ਸੀਗੇ, ਅੱਸੀ ਹਜ਼ਾਰ ਠੇਕਾ ਵੀ ਇਹਨੂੰ।
ਅੱਛਾ, ਨੌ ਨੌ ਠੇਕੇ ਤੇ ਸੀ ਹਨਾ।
ਹਾਂ, ਨੌ ਠੇਕੇ ਤੇ।
ਨੁਕਸਾਨ ਬਹੁਤ ਹੋ ਗਿਆ ਬਾਪੂ ਫਿਰ ਤਾਂ ਨਾ। ਪੰਦਰਾਂ ਕਿੱਲੇ ਮੱਚ ਗਏ ਤੁਹਾਡੀਆਂ ਅੱਖਾਂ ਸਾਹਮਣੇ।
ਹਾਂਜੀ ਹਾਂਜੀ, ਆ ਤੁਹਾਡੇ ਸਾਹਮਣੇ।
ਤਾਂ ਤੁਸੀਂ ਦੇਖ ਸਕਦੇ ਹੋ ਇੱਥੋਂ ਤੋਂ ਲੈ ਕੇ ਸਾਰੇ ਪਾਸੇ ਦੂਰ ਤੱਕ ਜਿੱਥੇ ਵੀ ਨਿਗਾਹ ਜਾਂਦੀ ਹੈ ਤੁਹਾਡੀ, ਉਹ ਜਿਹੜੇ ਕਿੱਲੇ ਮੱਚੇ ਹੋਏ ਤੁਹਾਨੂੰ ਦੇਖ ਸਕਦੇ ਨੇ। ਦਰਖਤਾਂ ਨੂੰ ਵੀ ਅੱਗ ਲੱਗੀ ਹੋਈ ਆ। ਆਹ ਦੇਖੋ ਸਾਰੇ ਦਰਖਤ ਆ ਜਿਹੜੇ ਇਹ ਝੁਲਸੇ ਹੋਏ ਨੇ, ਦੂਰ ਤੱਕ ਅੱਗ ਲੱਗੀ ਹੋਈ ਆ।
ਅੱਗ ਦਾ ਇੱਥੋਂ ਲੈ ਕੇ ਉਨੀ ਵਾਟ ਸੇਕ ਕੇ ਖੜਾ ਹੀ ਨਹੀਂ ਜਾਂਦਾ ਸੀਗਾ ਜੀ, ਇੰਨੀ ਤੇਜ਼ ਸੀਗੀ ਹਵਾ ਤੇ ਅੱਗ।
ਅੱਛਾ, ਹੂੰ, ਫਿਰ ਬੁਝਾਈ ਕਿਵੇਂ, ਕਿੰਨੇ ਕੁ ਟਾਈਮ ਬਾਅਦ ਬੁਝੀ?
ਅੱਗੇ ਅੱਧਾ ਕੁ ਘੰਟਾ ਲੱਗ ਗਿਆ।
ਅੱਛਾ,
ਉਹ ਤਾਂ ਫਿਰ ਲੋਕ ਕ- ਬਾਹਲੇ ਇਕੱਠੇ ਹੋ ਗਏ, ਕੋਈ ਕਿੱਧਰ ਨੂੰ ਦੌੜੂ ਘੂੜ, ਕੋਈ ਕਿੱਧਰ ਨੂੰ ਦੌੜੂ ਘੂੜ ਕਰ
ਹਾਂ, ਹੂੰ, ਲਗਾਤਾਰ ਹੀ ਅੱਗ ਵੱਧਦੀ ਜਾ ਰਹੀ ਸੀ।
ਵੱਧ ਹੀ ਗਈ ਸਬਜ਼ੀ।
ਹੂੰ, ਸਬਜ਼ੀ ਆ, ਸਬਜ਼ੀ ਕਰਕੇ ਮਾੜੀ ਮੋਟੀ ਬਚਤ ਹੋ ਗਈ।
ਹਾਂਜੀ ਹਾਂਜੀ, ਉਹ ਉੱਥੇ ਜਾ ਕੇ ਨਹੀਂ ਤਾਂ ਪਤਾ ਨਹੀਂ ਕਿੱਥੇ ਜਾ ਕੇ ਖੜਨੀ ਸੀ ਅੱਗ।
ਅੱਛਾ, ਉੱਥੇ ਆ ਕੇ ਰੁਕ ਗਈ ਹੈ ਨਾ। ਹਾਂ, ਅੱਛਾ, ਹੂੰ
ਆ ਸਾਰੇ ਕਣਕ ਖੜੀ ਸੀਗੀ, ਇੱਧਰ ਖੜੀ ਸੀਗੀ ਤੇ ਉਧਰ ਤਾਂ ਖੜੀ ਸੀਗੀ,
ਇਹ ਆ ਸਬਜ਼ੀ ਕਰਕੇ ਰੋ
ਹੂੰ, ਸਬਜ਼ੀ।
ਅਹ ਸਬਜ਼ੀ ਕਰਕੇ ਰੋ।
ਮੈਂ ਬਾਪੂ ਜਾਣਨਾ ਚਾਹੂੰਗਾ ਇਹ ਗੱਲ, ਜਦੋਂ ਕਿਉਂਕਿ ਆਪਣੀ ਫਸਲ ਆ ਜਿਹੜੀ ਹਨਾ, ਬਹੁਤ ਆਪਾਂ ਪਿਆਰ ਨਾਲ ਸੰਭਾਲਦੇ ਆ, ਬਹੁਤ ਪਾਲਦੇ ਆ ਹਨਾ।
ਉਹ ਤਾਂ ਦੱਸਿਆ ਵੀ ਅਹ,
ਪੁੱਤਾਂ ਨਾਲ ਵੱਧ ਹੁੰਦਾ ਜੀ।
ਹਾਂ ਬਿਲਕੁਲ।
ਉਹ ਤਾਂ ਪਰਸੋਂ ਦਾ ਖੇਤ ਜਾਣ ਨੂੰ ਜੀ ਨਹੀਂ
ਤੇ
ਹਾਂ, ਇਹ ਤਾਂ ਚੱਲ ਰੋਈ ਜਾਂਦਾ, ਕੱਲ ਵੀ ਪਰਸੋਂ ਵੀ ਦੋ ਦਿਨ ਹੋ ਗਏ ਜੀ।
ਕਰਦਾ।
ਅੱਛਾ, ਤੇ ਰੋਣਾ ਤਾਂ ਫਿਰ ਬਿਲਕੁਲ ਆਉਂਦਾ, ਕਿਉਂਕਿ ਇੰਨੀ ਜ਼ਿਆਦਾ ਸੰਭਾਲ ਕਰਕੇ ਫਸਲ ਪਾਲੀ ਹੋਵੇ ਹਨਾ, ਤੇ ਵੱਢਣ ਦੇ ਦਿਨ ਹੋਣ, ਉਦੋਂ ਜ਼ਿਆਦਾ ਦੁੱਖ ਹੁੰਦਾ ਜੀ।
ਹੋਰ
ਉਹ ਤਾਂ
ਇਹ ਫਿਰ ਪਹਿਲਾਂ ਤਾਂ ਨਹੀਂ ਕਦੇ ਚਾਂਸ ਹੋਇਆ, ਪਹਿਲੀ ਵਾਰੀ ਤੁਹਾਡੇ ਨਾਲ?
ਨਾ ਨਾ, ਪਹਿਲੀ ਵਾਰੀ ਹੋਇਆ।
ਅੱਛਾ, ਅੱਗੇ ਤਾਂ ਇਹ ਹੁੰਦਾ ਸੀ ਵੀ ਲੋਕਾਂ ਦੇ ਨਾਲ ਸੁਣਦੇ ਹੁੰਦੇ ਸੀ ਹਾਦਸੇ ਵਾਪਰਦੇ ਹਨਾ, ਹੁਣ ਆਪਦੇ ਨਾਲ ਵਾਪਰ ਗਿਆ।
ਹਾਂਜੀ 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 ਹਾਂਜੀ, ਆਹ
ਤੇ ਬਾਪੂ ਜੀ ਫਿਰ ਕੋਈ ਮੁਆਵਜ਼ੇ ਦੀ ਗੱਲ ਤੁਰੀ ਆ, ਕੁਛ ਨਹੀਂ ਕਿਹਾ?
ਪਤਾ ਨਹੀਂ ਕੇਰਾਂ ਪਟਵਾਰੀ ਲੈ ਕੇ ਲੈ ਗਿਆ ਜੀ, ਗਾਂਹ ਵੇਖੋ ਦਿੰਦੇ ਆ ਜਾਂ ਨਹੀਂ
ਅੱਛਾ,
ਐਸਡੀਐਮ ਜੀ ਆਏ ਸੀ ਕੱਲ ਜੀ।
ਹਾਂ, ਕਿੰਨਾ ਕੁ ਮੰਗ ਕਰਦੇ ਹੋ ਤੁਸੀਂ, ਮੁਆਵਜ਼ਾ ਕਿੰਨਾ ਮਿਲਣਾ ਚਾਹੀਦਾ ਤੁਹਾਨੂੰ?
ਨਹੀਂ ਦਿੰਦੇ ਆ ਕਿ ਨਹੀਂ ਦਿੰਦੇ। ਉਹ ਤਾਂ ਪਤਾ ਹੀ ਆ ਹੁਣ ਸਾਰਿਆਂ ਨੂੰ ਵੀ ਕਿੰਨਾ ਕੁ ਅੰਦਾਜ਼ਾ।
ਹਾਂ,
ਝਾੜ ਵੀ ਇੱਥੇ ਤਾਂ ਚੰਗੇ ਸੀਗੇ, ਅਹ
ਚੰਗੇ ਸੀਗੇ ਜੀ, ਇਹ ਸੱਠ ਸੱਠ
ਅੱਛਾ
ਸੱਠ ਪੈਂਹਠ ਕਿੱਲੇ ਸੀ,
ਮਣ ਝਾੜ ਸੀ ਜੀ। ਹਾਂ ਹਾਂਜੀ
ਅੱਛਾ, ਜਾਣੀ ਝਾੜ ਇਸ ਵਾਰ ਚੰਗਾ ਸੀਗਾ ਹੈ।
ਤੇ ਚੰਗਾ ਸੀਗਾ,
ਹਾਂਜੀ,
ਹਾਂ, ਕਿੰਨਾ ਕੁ ਸੀਗਾ, ਕਿੰਨੇ ਮਣ ਸੀਗਾ ਲੱਗਦਾ?
ਯਾਨੀ ਕਿ ਸੱਠ ਮਣ ਤੋਂ ਉੱਤੇ
ਇਹ ਸੱਠ ਮਣ ਦਾ ਹਿਸਾਬ ਸੀਗਾ ਜੀ। ਹਾਂਜੀ,
ਹੂੰ, ਹਾਂ,
ਕਹਿੰਦੇ ਆ ਲੋਕ, ਪੈਂਹਠ ਮਣ, ਸੱਠ ਬਾਹਠ, ਸੱਠ ਬਾਹਠ ਤਾਂ ਆਮ ਹੀ ਆ।
ਹੈਗਾ ਦਾਣੇ ਵੀ ਜਾਂਦੇ ਆਮ ਹੀ ਹੈ ਜੀ।
ਹੂੰ, ਕੁਛ ਕਿੱਲੇ ਬਚ ਵੀ ਗਏ ਆ ਤੁਹਾਡੇ ਫਿਰ?
ਹਾਂ ਹਾਂ, ਜਿਵੇਂ ਆਹ ਕੁੜੇ ਕਣੀ ਖਾ ਕਣਕ ਜੋਗੀ ਬਚੀ ਹੈ ਜੀ।
ਖਾਣ ਜੋਗਰੀ ਹੈ ਜੀ।
ਅੱਛਾ, ਨਹੀਂ ਤਾਂ ਜਾਨੀ ਜੇ ਦਸ ਪੰਦਰਾਂ ਮਿੰਟ ਹੋਰ ਨਾ ਬੁਝਦੀ ਤਾਂ ਵੀ ਲਪੇਟ ਦੇਣਾ ਸੀ ਹਨਾ।
ਫੇਰ ਤਾਂ ਉਧਰ ਤਾਂ ਪਿੰਡ ਨੇ ਬਹੁਤ ਹਿੰਮਤ ਕੀਤੀ।
ਹਾਂ, ਸਾਰੇ ਪਿੰਡ ਦੇ।
ਹਾਂਜੀ, ਆਸੇ ਆਸੇ ਪਾਸੇ ਦੇ ਪਿੰਡਾਂ ਦੇ ਜਿੱਥੋਂ ਵੀ ਮਾੜਾ ਮੋਟਾ ਪਤਾ ਲੱਗਦਾ ਸੀ, ਬਹੁਤ ਲੋਕ ਐਵੇਂ ਕਹਿੰਦੇ ਆ ਕੇ ਹਿੰਮਤ ਕਰਕੇ ਬੁਝੀ, ਤੇ ਨਹੀਂ ਤਾਂ ਪਤਾ ਨਹੀਂ ਕਿ ਕਿੰਨਾ ਨੁਕਸਾਨ ਹੋਣਾ ਲੋਕਾਂ ਦਾ ਵੀ।
ਹੂੰ, ਹਾਂ ਹਾਂ, ਹੂੰ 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 ਹੂੰ। ਤੇ ਆਪਣੇ ਕਿਸਾਨ ਆ ਜਿਹੜੇ, ਉਹ ਦੇਸ਼ ਦੇ ਰੀੜ੍ਹ ਦੀ ਹੱਡੀ ਆ, ਲੋਕਾਂ ਨੂੰ ਖਾਣ ਲਈ ਕਣਕ ਦਿੰਦੇ ਨੇ। ਬੇਸ਼ੱਕ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ, ਜਦੋਂ ਲੋਕ ਰੌਲਾ ਪਾਉਂਦੇ ਨੇ ਤਾਂ ਮੁਆਵਜ਼ਾ ਮਿਲ ਜਾਂਦਾ, ਪਰ ਫਿਰ ਵੀ ਉਹ ਹਾਲਾਤ ਦੇਖੋ ਕਿ ਜਿਹੜੀ ਫਸਲ ਨੂੰ ਇੰਨੀ ਸੰਭਾਲ ਨਾਲ ਪਾਲਿਆ ਹੋਵੇ, ਉਹ ਵੱਢਣ ਦੀ ਪੂਰੀ ਤਿਆਰੀ ਹੋਵੇ, ਕੱਲ ਨੂੰ ਫਸਲ ਵੱਢਣੀ ਹੋਵੇ, ਅੱਜ ਅੱਗ ਲੱਗ ਜਾਵੇ ਤਾਂ ਉਹ ਕਿਸਾਨ ਦੇ ਉੱਤੇ ਕੀ ਬੀਤਦੀ ਹੋਊਗੀ। ਜੇਕਰ ਮੁਆਵਜ਼ਾ ਵੀ ਮਿਲਦਾ, ਪਰ ਕਿਸਾਨ ਦਾ ਮੁਆਵਜ਼ੇ ਨਾਲ ਵੀ ਉਸ ਉਸ ਤਰ੍ਹਾਂ ਸਬਰ ਨਹੀਂ ਉਹਨਾਂ ਨੂੰ ਆਉਣਾ, ਕਿਉਂਕਿ ਕਿੱਥੇ ਵੱਢਣੀ, ਫਿਰ ਮੰਡੀ 'ਚ ਸੁੱਟਣੀ, ਫਿਰ ਉਹਦਾ ਰੇਟ ਲੈਣਾ, ਕਿਸੇ ਦੇ ਉਹ ਢਿੱਡ 'ਚ ਵੀ ਪੈਣੀ ਸੀ।
ਹਾਂਜੀ ਹਾਂਜੀ।
ਉਹ ਕਣਕ ਹੁਣ ਇਹ ਜਿਹੜੀ ਕਿਸੇ ਦੇ ਕੰਮ ਵੀ ਨਹੀਂ ਆਉਣੀ ਉਵੇਂ, ਕਿਉਂਕਿ ਬਹੁਤ ਸਾਰੀ ਕਣਕ ਤਾਂ ਬਿਲਕੁਲ ਹੀ ਸੜ ਕੇ ਸੁਆਹ ਹੋ ਗਈ ਆ। ਤਾਂ ਜਿੱਥੇ ਬਹੁਤ ਸਾਰੇ ਸਰਕਾਰ ਪ੍ਰਬੰਧਾਂ ਦੀ ਗੱਲ ਕਰਦੀ ਆ ਕਿ ਅਸੀਂ ਬਹੁਤ ਸਾਰੇ ਪ੍ਰਬੰਧ ਕਰਦੇ ਆ, ਸਾਡਾ ਜਿਹੜਾ ਪੰਜਾਬ ਆ ਇਹ ਖੇਤੀ ਪ੍ਰਧਾਨ ਸੂਬਾ, ਆਪਾਂ ਹਰ ਸਾਲ ਖਬਰਾਂ ਸੁਣਦੇ ਆ ਕਣਕ ਨੂੰ ਅੱਗ ਲੱਗਣ ਦੀਆਂ, ਹਰ ਸਾਲ ਖਬਰਾਂ, ਕਿੰਨੇ ਟਾਈਮ ਤੋਂ ਇਹ ਗੱਲਾਂ ਚੱਲ ਰਹੀਆਂ ਨੇ, ਹਲੇ ਤੱਕ ਕਣਕ ਨੂੰ ਅੱਗ ਲੱਗਣ ਤੋਂ ਬਚਾਉਣ ਦਾ ਕੋਈ ਠੋਸ ਪ੍ਰਬੰਧ ਹੀ ਨਹੀਂ ਹੋ ਸਕਿਆ। ਮੈਂ ਬਾਪੂ ਜਾਣਨਾ ਚਾਹੂੰਗਾ ਇੱਕ ਗੱਲ ਹੋਰ, ਕੋਈ ਫਾਇਰ ਬ੍ਰਿਗੇਡ ਵਾਲੇ ਆਏ
ਉਹਦਾ ਫਾਇਰ ਬ੍ਰਿਗੇਡ ਬਹੁਤ ਜਦੋਂ ਅੱਗ ਜ- ਜਦੋਂ ਅੱਗ ਬੁਝ ਗਈ ਉਦੋਂ ਆਏ।
ਅੱਗ ਬੁਝਾਤੀ ਜੀ ਉਦੋਂ ਆਏ ਜੀ, ਉਦੋਂ ਆਏ ਜੀ।
ਨਾ?
ਹਾਂਜੀ, ਜਮਾਂ
ਹਾਂਜੀ, ਬਹੁਤ ਚਿਰ ਮਗਰੋਂ ਜੀ।
ਹੂੰ,
ਹਾਂਜੀ,
ਬੁਝ ਗਈ ਸੀ।
ਅੱਛਾ,
ਆ
ਅਸੀਂ ਪਹਿਲਾਂ
ਕਦੋਂ ਆਏ ਜੀ?
ਆ ਜ਼ਰੂ- ਆ ਜ਼ਰੂਰ ਗਈ,
ਅਸੀਂ ਅੱਗ ਉੱਗ ਬੁਝਾਤੀ ਵਾਹਵਾ ਚਿਰ ਮਗਰੋਂ ਆਏ ਜੀ, ਉਹਦਾ ਵੀਹ ਪੱਚੀ ਮਿੰਟ ਅੱਧੇ ਘੰਟੇ ਮਗਰੋਂ ਆਏ ਜੀ, ਉਹਦਾ ਪੌਣੇ ਘੰਟੇ ਮਗਰੋਂ।
ਆ ਜ਼ਰੂਰ ਗਈ ਸੀਗੀ।
ਹਾਂਜੀ, ਅਸੀਂ ਟਰੈਕਟਰ ਟੂਟਰ ਅੱਗ ਬੁਝਾਈ ਹੈ, ਸਾਡੇ ਪਿੰਡ ਦੇ ਸੰਯੋਗ ਬੰਦਿਆਂ ਨੇ ਸਾਰਾ ਸਾਥ ਦਿੱਤਾ, ਆਂਢ ਗੁਆਂਢ ਸਾਡੇ
ਹੂੰ, ਹਾਂ
ਆ ਬਹੁਤ ਮੈਂ ਕਹਿੰਦੇ
ਮਾਤੜਾ ਤਵਾਤੜਾ ਨੇ ਜੀ।
ਹਾਂ,
ਇੱਥੇ ਸਾਡੀਆਂ ਆਪਦੇ ਮਸ਼ੀਨਾਂ ਪ੍ਰਾਈਵੇਟ, ਆਪਦੇ ਪਾਣੀ ਦੀਆਂ ਟੈਂਕੀਆਂ ਬਣਾਈ, ਉਹਨਾਂ ਨਾਲ ਅਸੀਂ ਬੁਝਾਇਆ ਵੀ ਜੀ ਟਰੈਕਟਰਾਂ ਨੂੰ ਵਿੱਚ ਵਾੜ ਵੁੜ ਕੇ ਜੀ।
ਅੱਛਾ, ਹਾਂ
ਹਾਂਜੀ, ਦੋ ਟਰੈਕਟਰ ਤਾਂ ਮੇਰੇ ਆਪਦੇ ਸੀਗੇ, ਮੇਰੇ ਤਾਂ ਆਪਦਾ ਟਰੈਕਟਰ ਸੜ ਜਾਣਾ ਸੀਗਾ।
ਹਾਂ, ਹੂੰ ਹੂੰ,
ਤੇ ਬਹੁਤ ਜ਼ਿਆਦਾ ਦੁੱਖ ਦੀ ਘੜੀ, ਸਾਨੂੰ ਨਹੀਂ ਪਤਾ ਲੱਗਾ ਜੀ, ਕਾਕਲ ਬਾਕਲ ਹੋ ਗਈ, ਸਾਨੂੰ ਨਹੀਂ ਪਤਾ ਲੱਗਾ ਵੀ ਅਸੀਂ ਹੁਣ ਕੀ ਕਰੀਏ, ਕਿੱਧਰ ਨੂੰ ਜਾਈਏ।
ਅੱਛਾ, ਤੁਹਾਡਾ ਟਰੈਕਟਰ ਵੀ ਸੜ ਜਾਣਾ ਸੀਗਾ?
ਹਾਂਜੀ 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 ਹਾਂਜੀ, ਅੱਠ ਸੌ ਪਚਵੰਜਾ ਜੀ
ਅੱਛਾ, ਸਾਰੇ ਲੋਕਾਂ ਨੇ ਫਿਰ ਟਰੈਕਟਰਾਂ ਨਾਲ ਇਹ ਸਰ ਕੀਤਾ ਹੈ?
ਟਰੈਕਟਰਾਂ ਨਾਲ। ਹਾਂਜੀ ਹਾਂਜੀ, ਸਾਡੇ ਭਰਾਵਾਂ ਨੇ ਸਹਿਯੋਗ ਇੰਨਾ ਦਿੱਤਾ ਜੀ ਹੱਦੋਂ ਵੱਧ, ਜਿਵੇਂ ਜਿਵੇਂ ਪਤਾ ਲੱਗੇ ਉਵੇਂ ਭੱਜ ਭੱਜ ਨੱਠ ਕੇ ਆਏ ਜੀ।
ਹਾਂ
ਦੂਜਾ ਨੰਬਰ ਇਹ ਹੈ ਜੀ, ਆਹ ਜੇ ਸਬਜ਼ੀ ਇਹਨਾਂ ਦੀ ਬਰਾੜ ਸਾਹਿਬ ਦੇ ਖੇਤ 'ਚ ਲੱਗੀ ਹੈ ਜੀ, ਇਹਨਾਂ ਦੇ ਕਰਕੇ ਕਾਰਨ ਹੀ ਸਬਜ਼ੀ ਕਰਕੇ ਕਾਰਨ ਹੀ ਖੜ ਗਈ, ਨਹੀਂ ਤਾਂ ਇਹ ਮੈਨੂੰ ਸਾਰਾ ਪਿੰਡ ਅਗਲੇ ਪਿੰਡ ਨਾਲ ਜਾ ਕੇ ਖੜਨੇ ਸੀਗੇ।
ਹਾਂ, ਹੂੰ, ਨਹੀਂ ਪਤਾ ਨਹੀਂ ਕਿੰਨੇ ਹੋਰ ਪਿੰਡ ਸਾੜ ਦੇਣੀ ਸੀ ਨਾ।
ਹਾਂਜੀ ਹਾਂਜੀ, ਅੱਗੇ ਕਣਕ ਹੀ ਕਣਕ ਆਈ ਸਾਰੀ, ਸਾਡੀ ਅੱਗੇ ਕਣਕ ਮਾਮਲੇ ਤੋਂ ਬਾਹਰ ਲਿਆ, ਮੇਰਾ ਵੀ ਆਪਦੇ ਦੋ ਤਿੰਨ ਕਿੱਲੇ ਮੇਰੇ ਭਰਾ ਦੇ ਸੜੇ ਜੀ, ਆਹ ਕਣਕ ਨਾਲ ਹੀ ਹੈ ਮੇਰੇ ਭਰਾ ਦੀ ਉਹਦਾ।
ਹੂੰ, ਅੱਛਾ, ਹੂੰ, ਇੱਕੋ ਦਿਨ ਹੀ ਮਿਲਦਾ, ਹੋਰਾਂ ਪਿੰਡਾਂ 'ਚ ਵੀ ਲੱਗੀ ਆ ਨਾ?
ਹਾਂ ਹਾਂਜੀ ਹਾਂਜੀ ਹਾਂਜੀ, ਇਹ ਮੇਰੇ ਭਰਾ ਦਾ ਬੇਟਾ ਵੀ ਆ ਹੋ ਗਏ ਦੋ ਕੁ ਮਹੀਨੇ ਉਦੋਂ ਉਹਦਾ ਬੇਟਾ ਪੂਰਾ ਹੋ ਗਿਆ ਵਿਚਾਰਾ ਚੌਵੀ ਪੱਚੀ ਸਾਲ ਦਾ, ਉਹ ਵੀ ਵਿਚਾਰਾ ਉਦੋਂ ਗੇੜਾ ਖਾ ਕੇ ਤੇ ਡਿੱਗ ਪਿਆ, ਫਿਰ ਉਹ ਪਾਣੀ ਪੂਣੀ ਪਿਆ ਕੇ ਉਹਨੂੰ ਘਰੇ ਲੈ ਕੇ ਗਏ ਜੀ।
ਹਾਂ ਹਾਂ ਹਾਂ, ਹੂੰ ਹੂੰ ਹੂੰ
ਬਹੁਤ ਜ਼ਿਆਦਾ ਮਾੜੀ ਘੜੀ।
ਉਹਦਾ ਢਾਈ ਕਿੱਲੇ ਉਹਦਾ ਠੇਕੇ ਤੇ ਲਏ।
ਹਾਂਜੀ, ਮਾਮਲੇ ਤੇ ਮਾਰ ਲਿਆ ਵਾ ਜੀ, ਅੱਸੀ ਹਜ਼ਾਰ ਨੂੰ ਕਿੱਲਾ ਜੀ।
ਹੂੰ ਹੂੰ। ਉਹ ਗੱਲ ਤਾਂ ਇਹ ਹੈ ਜੀ, ਭਾਵੇਂ ਬੰਦੇ ਦਾ ਕਿਆਰਾ ਵੀ ਮੱਚ ਜੇ, ਦੁੱਖ ਬਹੁਤ ਹੁੰਦਾ ਨਾ, ਕਿਉਂਕਿ ਫਸਲ ਤੇ ਮਿਹਨਤ ਬਹੁਤ ਆਉਂਦੀ ਹੈ ਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ, ਇੱਕ ਇਹ ਪੁੱਤ ਹੋਇਆ, ਇੱਕ ਇਹ ਮਤਲਬ ਫਸਲ ਇਹ ਵੀ ਪੁੱਤ ਹੀ ਹੁੰਦਾ ਜੀ ਇੱਕ ਤਰ੍ਹਾਂ ਦਾ, ਠੀਕ ਹੈ ਜੀ।
ਹਾਂ
ਇਹਦੇ ਆਪਾਂ ਸੌ ਆਸਾਂ ਕੀਤੀਆਂ ਹੁੰਦੀਆਂ, ਸੌ ਗੱਲਬਾਤ, ਲੋਕਾਂ ਕਿੱਥੇ ਕਿੱਥੇ ਅਨਾਜ ਖਾਣਾ ਜੀ, ਕੀ ਕੁਛ ਕਰਨਾ ਹੈ।
ਹੂੰ ਹਾਂ, ਹੂੰ,
ਅਸੀਂ ਇਸ ਤਰ੍ਹਾਂ ਕਹਿੰਦੇ ਵੀ ਇਹਦਾ ਸਾਨੂੰ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ ਨਾ ਭਰਾਵਾਂ ਨੂੰ, ਠੀਕ ਹੈ ਜੀ।
ਹਾਂ, ਬਾਪੂ ਜੀ ਦੱਸਦੇ, ਕਹਿੰਦੇ ਸਾਡਾ ਖੇਤ ਆਉਣ ਨੂੰ ਦਿਲ ਨਹੀਂ ਕਰਦਾ।
ਹਾਂਜੀ, ਹਾਂ, ਨਹੀਂ ਕਰਦਾ ਜੀ, ਤਿੰਨ ਦਿਨ ਹੋ ਗਏ ਜੀ, ਇਹ ਵਿਚਾਰਾ ਰੋਈ ਜਾਂਦਾ ਘਰੇ ਜੀ, ਮੈਂ ਆਪ ਵੇਖਿਆ ਕੱਲ ਇਹਨੂੰ ਜੀ ਘਰੇ ਬੈਠੇ ਨੂੰ ਜੀ।
ਹਾਂ, ਹੂੰ,
ਹਾਂਜੀ, ਇਹ ਬੰਦਾ ਇਹੋ ਜਿਹਾ ਬੀਬਾ ਇੱਧਰ ਸਾਰੇ ਪਿੰਡ ਦੇ ਵਿੱਚ ਇਸ ਬੰਦੇ ਦਾ ਇੱਕ ਨਾਂ ਜੀ, ਗਰੀਬ ਨੂੰ ਕਿਸੇ ਨੂੰ ਕੁਛ ਨਹੀਂ ਕਹਿੰਦਾ ਇਹ, ਇਹੋ ਜਿਹਾ ਬੰਦਾ ਜੀ।
ਹਾਂ,
ਤੇ ਇੱਕ ਇਹ ਹੀਰਾ ਜੀ ਇੱਕ ਤਰ੍ਹਾਂ ਦਾ ਜੀ, ਜਿਹੜਾ ਬੰਦਾ ਇਹਦੇ ਨਾਲ ਵਰਤਦਾ ਜੀ।
ਹੂੰ ਹੂੰ ਹੂੰ।
ਅਸੀਂ ਕੱਲ ਦੇ ਪਰਸੋਂ ਦੇ ਪੂਰੇ ਪਰੇਸ਼ਾਨ ਹਾਂ ਜੀ।
ਹੂੰ।
ਅਸੀਂ ਰੋਟੀ ਵੀ ਨਹੀਂ ਹਜੇ ਚੰਗੀ ਲੱਗ ਰਹੀ ਸਾਨੂੰ, ਨਾ ਇਹਨਾਂ ਨੂੰ ਲੱਗ ਰਹੀ ਹੈ। ਅਸੀਂ ਇਹ ਕਹਿੰਦੇ ਸਰਕਾਰਾਂ ਨੂੰ ਚਾਹੇ ਕੁਛ ਵੀ ਉਹ ਨਾਲ ਤਾਂ ਪ੍ਰਬੰਧ ਕਰਨ, ਨਾਲ ਸਾਨੂੰ ਇਸ ਚੀਜ਼ ਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਹੂੰ। ਹਾਂ, ਬਿਲਕੁਲ।
ਬਿਲਕੁਲ।
ਤਕਰੀਬਨ ਚੌਵੀ ਪੱਚੀ ਕਿੱਲੇ ਆ ਜਿਹੜੇ ਉਹ ਇਸ ਪਿੰਡ ਦੇ ਵਿੱਚ ਮੱਚੇ ਨੇ ਇੱਕੋ ਦਿਨ ਦੇ ਵਿੱਚ। ਇਹਦੇ ਨਾਲ ਹੀ ਪਿੰਡ ਹੋਰ ਆ ਨਾਥੇ ਵਾਲਾ, ਉੱਥੇ ਵੀ ਅੱਗ ਲੱਗੀ, ਉੱਥੇ ਵੀ ਇਦਾਂ ਹੀ ਕਿੱਲੇ ਮੱਚੇ ਨੇ।
ਹਾਂਜੀ।
ਤਾਂ ਇਹਦਾ ਕੋਈ ਠੋਸ ਪ੍ਰਬੰਧ ਆ ਜਿਹੜਾ ਉਹ ਸਰਕਾਰ ਨੂੰ ਕਰਨਾ ਚਾਹੀਦਾ, ਨਹੀਂ ਤਾਂ ਹਰ ਸਾਲ ਇਸੇ ਤਰ੍ਹਾਂ ਹੀ ਸ਼ਾਇਦ ਘਟਨਾਵਾਂ ਵੱਧ ਵੀ ਸਕਦੀਆਂ ਨੇ, ਕਿਉਂਕਿ ਗਰਮੀ ਵੀ ਲਗਾਤਾਰ ਵੱਧ ਰਹੀ ਆ।
ਚਾਹੀਦਾ ਜੀ।
ਭਾਵੇਂ ਕਿ ਬਿਜਲੀ ਦੇ ਕੱਟ ਲੱਗ ਰਹੇ ਨੇ, ਪਰ ਫਿਰ ਵੀ ਇਹ ਕੋਈ ਪ੍ਰਬੰਧ ਨਹੀਂ ਕਿ ਬਿਜਲੀ ਦੇ ਕੱਟ ਲਾ ਕੇ ਤੁਸੀਂ ਇਸ ਚੀਜ਼ ਨੂੰ ਬਚਾ ਲਓਗੇ। ਕੋਈ ਠੋਸ ਹੱਲ ਇਹਦਾ ਜ਼ਰੂਰ ਸੋਚਣਾ ਚਾਹੀਦਾ।